ਇਸ ਟਾਈਮ ਪ੍ਰਸ਼ਾਸਨ ਵੱਲੋਂ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਧਰਨਾ ਜਿਹੜਾ ਸਾਈਡ ਤੇ ਕਰਵਾਇਆ ਗਿਆ ਤੇ ਰਸਤਾ ਖੋਲ੍ਹ ਦਿੱਤਾ ਗਿਆ ਹੈ ਤੇ ਆਵਾਜਾਈ ਹੈ ਜਿਹੜੀ ਇਹ ਚਾਲੂ ਹੋ ਚੁੱਕੀ ਹੈ, ਪਰ 1 ਘੰਟੇ ਲਈ ਇਹ ਰਸਤਾ ਖੋਲ੍ਹਿਆ ਗਿਆ। ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਪਰਚਾ ਨਹੀਂ ਕੱਟਿਆ ਜਾਂਦਾ, ਤਾਂ ਦੁਬਾਰਾ ਸੜਕ ਫੇਰ ਜਾਮ ਹੋਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਸਾਈਡ ਦੇ ਉੱਤੇ ਜਿਹੜੇ ਹਮਦਰਦੀ ਲਈ ਜਥੇਬੰਦੀਆਂ ਆਈਆਂ ਨੇ ਤੇ ਇਹ ਸਾਈਡ ਦੇ ਉੱਤੇ ਧਰਨਾ ਲਾਇਆ ਗਿਆ ਹੈ ਤੇ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਜਿੰਨੀ ਦੇਰ ਦੋਸ਼ੀ ਨਹੀਂ ਫੜੇ ਜਾਂਦੇ। ਹਾਂਜੀ, ਗੱਲ ਕਰਾਂਗੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ। ਹਾਂਜੀ, ਇਹ ਕੀ ਮਸਲਾ ਕੀ ਹੈ ਜੀ?
ਇਹ ਮਸਲਾ ਇਹੀ ਹੈ ਜੀ ਵੀ ਸਾਡੇ ਲਾਗਲੇ ਪਿੰਡ ਨਸੂਪੁਰ ਤੋਂ ਨੌਜਵਾਨ ਬੇਟਾ ਕੁਲਵਿੰਦਰ ਸਿੰਘ,
ਹਾਂਜੀ। ਹਾਂਜੀ।
ਇੱਕ ਪਟਿਆਲੇ ਦਾ ਪਰਿਵਾਰ ਹੈ, ਜਿਨ੍ਹਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਪਿੰਡ ਫਤਿਹਪੁਰ ਚ ਵਿਆਹੀ ਹੈ।
ਹਾਂਜੀ। ਹਾਂਜੀ।
ਤੇ ਫਤਿਹਪੁਰ ਵਾਲੇ ਮੁੰਡੇ ਨਾਲ ਇਸ ਦੀ ਕਲਾਸ ਫੈਲੋ ਸੀਗੇ, ਪੁਰਾਣੀ ਲਿਹਾਜ਼ ਸੀ।
ਅੱਛਾ ਜੀ। ਹਾਂਜੀ।
ਤੇ ਫਤਿਹਪੁਰ ਵਾਲੇ ਦਾ ਵਿਆਹ ਹੋਣ ਤੋਂ ਬਾਅਦ ਛੋਟੀ ਕੁੜੀ ਨਾਲ ਫਤਿਹਪੁਰ ਵਾਲੇ ਦਾ ਵਿਆਹ ਹੋ ਗਿਆ ਤੇ ਵੱਡੀ ਕੁੜੀ ਨਾਲ ਇਹਦੀ ਗੱਲਬਾਤ ਹੋ ਗਈ।
ਹਾਂਜੀ। ਹਾਂਜੀ।
ਤਾਂ ਵਿੱਚ ਫਤਿਹਪੁਰ ਵਾਲੇ ਨੇ ਗੱਲ ਵੀ ਕਰਾਤੀ ਵੀ ਚੱਲ ਮੇਰੀ ਸਾਲੀ ਨੇ ਆਈਲੈਟਸ ਕੀਤੀ ਹੈ ਤੇ ਤੈਨੂੰ ਬਾਹਰ ਲੈ ਜਾਊ, ਜਿਵੇਂ ਆਪਾਂ ਕਰਦੇ ਹੀ ਆਮ।
ਹਾਂਜੀ। ਹਾਂਜੀ ਹਾਂਜੀ।
ਤਾਂ ਉਹ ਕੁੜੀ ਨੂੰ ਇਹਨਾਂ ਨੇ 7 ਲੱਖ ਰੁਪਈਆ ਲਾ ਕੇ ਇੰਗਲੈਂਡ ਭੇਜਤਾ।
ਹਾਂਜੀ।
ਇੰਗਲੈਂਡ ਪਹੁੰਚਣ ਤੇ ਕੁੜੀ
ਹਾਂਜੀ ਹਾਂਜੀ।
ਆਪ ਹੁਦਰੀਆਂ ਕਰਨ ਲੱਗ ਗਈ, ਪਰਿਵਾਰ ਨੂੰ ਮਾੜਾ ਬੋਲਣ ਲੱਗ ਗਈ। ਬੇਟੇ ਨੇ ਡਿਪਰੈਸ਼ਨ ਚ ਆਣ ਕੇ
ਹਾਂਜੀ।
ਰਾਤ ਦੇ 1 ਵਜੇ ਕੁੜੀ ਨਾਲ ਮੌਕੇ ਤੇ ਵਾਰਦਾਤ ਗੱਲ ਕਰਦਿਆਂ ਕੁੜੀ ਦੀ ਮਾਂ ਨਾਲ ਆਪਣੇ ਆਪ ਨੂੰ, ਇਹਨੂੰ ਬੰਦ ਕਰਾ, ਰਾਤ ਨੂੰ 1 ਵਜੇ ਕੁੜੀ ਨਾਲ ਗੱਲ ਕਰਦਿਆਂ ਲੜਾਈ ਝਗੜੇ ਦੇ ਵਿੱਚ ਮੁੰਡੇ ਨੇ ਡਿਪਰੈਸ਼ਨ ਚ ਆਣ ਕੇ ਆਪਣੇ ਆਪ ਗੋਲੀ ਮਾਰ ਲਈ, ਤਾਂ ਉਹਦੀ ਡੈਥ ਹੋ ਗਈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਹੁਣ 2 ਮਹੀਨੇ ਹੋ ਗਏ, ਉਹਦੇ ਵਿੱਚ ਕੁੜੀ ਦੀ ਮਾਂ ਦੀ, ਕੁੜੀ ਦੇ ਪਿਓ ਦੀ, ਕਿਸੇ ਬੰਦੇ ਦੀ ਅਜੇ ਤੱਕ ਅਰੈਸਟ ਨਹੀਂ ਪਈ। ਅੱਜ ਉਸ ਦੇ ਵਿਰੋਧ ਦੇ ਵਿੱਚ ਅੱਜ ਸਾਨੂੰ ਮਜਬੂਰਨ ਇਹ ਸੜਕ ਰੋਕੀ।
ਅੱਛਾ ਜੀ। ਪਰਚਾ ਕੀਤਾ ਜੀ?
ਪਰਚਾ ਕੀਤਾ ਇੱਕ ਕੁੜੀ ਦੀ ਮਾਂ ਤੇ ਤੇ ਇੱਕ ਕੁੜੀ ਤੇ। ਕੁੜੀ ਇੰਗਲੈਂਡ ਹੈ ਤੇ ਕੁੜੀ ਦੀ ਮਾਂ ਤੇ ਵੀ FIR ਹੈ, ਪਰ ਅਜੇ ਤੱਕ ਤਾਂ ਕਿਸੇ ਦੀ ਅਰੈਸਟ ਹੀ ਨਹੀਂ ਹੈਗੀ ਯਾਰ।
ਹਾਂਜੀ। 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 ਅੱਛਾ ਜੀ।
ਹੁਣ ਇਹਦੇ ਵਿੱਚ ਰੀਜਨ ਕੀ ਹੈ, ਕੀ ਹੈ, ਇਹ ਸਰਕਾਰ ਦਾ ਹੀ ਇਹ 'ਚ ਦਬਾਅ ਮੰਨੀਏ, ਕਿਹਦਾ ਮੰਨੀਏ, ਇਹ ਕੁਝ ਕਹਿਣ ਤੋਂ ਬਾਹਰ ਹੈ ਤੇ ਮਜਬੂਰਨ ਬਸ ਸਾਨੂੰ ਫਿਰ ਅੱਜ ਇਹ ਸੜਕ ਤੇ ਆਉਣਾ ਪੈ ਗਿਆ।
ਹੁਣ ਜਿਹੜਾ ਰਸਤਾ ਖੋਲ੍ਹਿਆ ਹੈ, ਇਹ ਕੀ ਆਸ਼ਵਾਸਨ ਦਵਾ ਕੇ ਖੋਲ੍ਹਿਆ ਜੀ ਰਸਤਾ?
ਇਹਦੇ ਵਿੱਚ ਇਹੀ ਆਸ਼ਵਾਸਨ ਦਵਾਇਆ ਵੀ ਜਿਹੜਾ ਵਿੱਚ ਵਿਚੋਲਾ ਸੀ ਫਤਿਹਪੁਰ ਤੋਂ ਮੁੰਡਾ ਅੰਮ੍ਰਿਤਪਾਲ, ਵੀ ਉਹਨੂੰ ਪਰਚੇ ਵਿੱਚ ਨਾਮਜ਼ਦ ਕਰਾਂਗੇ ਤਾਂ ਉਹਨੂੰ 2 ਦਿਨਾਂ ਦੇ ਵਿੱਚ ਉਹਦੀ ਅਰੈਸਟ ਪਾਵਾਂਗੇ, ਕੁੜੀ ਦੀ ਮਾਂ ਨੂੰ ਫੜਾਂਗੇ।
ਹਾਂਜੀ। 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 ਹਾਂਜੀ।
ਜੇਕਰ ਅਸੀਂ ਨਹੀਂ ਕਰਦੇ ਤਾਂ ਤੁਸੀਂ ਦੁਬਾਰਾ ਧਰਨਾ ਲਾ ਸਕਦੇ ਹੋ।
ਠੀਕ ਹੈ।
ਇਸੇ ਯਕੀਨ ਤੇ ਅਸੀਂ ਅੱਜ ਸੜਕ ਨੂੰ ਖੋਲ੍ਹ ਦਿੱਤਾ।
ਠੀਕ ਹੈ ਜੀ। ਤੇ ਧਰਨਾ ਜਾਰੀ ਹੈ ਵੈਸੇ ਸਾਈਡ ਤੇ?
ਧਰਨਾ ਸਾਈਡ ਤੇ ਜਾਰੀ ਹੈ।
ਹਾਂਜੀ।
ਬੰਦੇ ਸਾਡੇ ਗਏ ਨੇ DDR ਕਟਾਉਣ।
ਹਾਂਜੀ।
ਜੇਕਰ ਪੁਲਿਸ ਉਹਦੇ ਵਿੱਚ ਕੋਈ ਚਲਾਕੀ ਕਰਦੀ ਹੈ ਤਾਂ ਅਸੀਂ ਦੁਬਾਰਾ ਫਿਰ ਸੜਕ ਤੇ ਬੈਠਾਂਗੇ।
ਠੀਕ ਹੈ ਜੀ।
ਓਨੀ ਦੇਰ ਅਸੀਂ ਸਾਈਡ ਤੇ ਬੈਠਾਂਗੇ।
ਠੀਕ ਹੈ, ਜਿੰਨੀ ਦੇਰ DDR ਨਹੀਂ ਕੱਟਦੀ, ਉਨੀ ਦੇਰ ਧਰਨਾ ਜਾਰੀ ਰਹੇਗਾ?
ਜਾਰੀ ਰਹੂਗਾ, ਸਾਈਡ ਤੇ ਰਹੂਗਾ, ਲੇਕਿਨ ਲੋਕਾਂ ਦਾ ਕੋਈ, ਲੋਕ ਸਾਡੇ ਨੇ, ਪਬਲਿਕ ਪਰੇਸ਼ਾਨ ਹੈ, ਉਹ ਸਾਰੀ ਦਰਦ ਅਸੀਂ ਸਮਝਦੇ ਹਾਂ।
ਹਾਂਜੀ। ਹਾਂਜੀ।
ਪਰ ਇਹ ਮਜਬੂਰੀਆਂ ਐਸੀਆਂ ਬਣ ਗਈਆਂ ਵੀ ਬਿਨਾਂ ਸੜਕ ਜਾਮ ਕਰਨ ਤੋਂ ਸਾਡੀ ਕੋਈ ਸੁਣਵਾਈ ਨਹੀਂ।
ਸੁਣਵਾਈ ਨਹੀਂ। ਠੀਕ ਹੈ ਜੀ।
ਹਾਂ।
ਓਕੇ। ਹਾਂਜੀ, ਪ੍ਰਧਾਨ ਜੀ ਨਾਲ ਗੱਲ ਕਰਾਂਗੇ। ਹਾਂਜੀ, ਇਹ ਮਸਲਾ ਕੀ ਹੈ ਜੀ?
ਹਾਂਜੀ, ਮੈਂ ਰਣਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਇਹ ਮਸਲਾ ਹੈਗਾ ਜੀ, ਇੱਕ ਨੌਜਵਾਨ ਮੁੰਡਾ ਇੱਥੇ ਆਪਣੇ ਨੱਸੂਪੁਰ ਤੋਂ, ਉਹਦੇ ਨਾਲ ਇੱਕ ਪਰਿਵਾਰ ਨੇ ਕਿਸੇ ਪਰਿਵਾਰ ਨਾਲ ਜਿਹੜਾ ਤਾਲਮੇਲ ਕਰਵਾਇਆ। ਉਹਦੇ 'ਚ ਇਹ ਹੈ ਵੀ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਾਡੇ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ, ਜਦੋਂ ਇੱਥੋਂ ਰੁਜ਼ਗਾਰ ਨਹੀਂ ਸਾਨੂੰ ਪੰਜਾਬ ਦੀ ਧਰਤੀ ਤੇ ਮਿਲਦਾ, ਤਾਂ ਬਾਹਰਲੇ ਦੇਸ਼ਾਂ ਦਾ ਜਿਹੜਾ ਇਹ ਰੁਖ ਕਰਦੇ ਆ। ਤੇ ਇਸ ਦੇ ਰੁਖ ਨੂੰ ਦੇਖਦੇ ਹੋਏ, ਨੌਜਵਾਨਾਂ ਦੇ, ਕੁੜੀਆਂ ਤੇ ਮੁੰਡਿਆਂ ਦੇ ਰੁਖ ਨੂੰ ਦੇਖਦੇ ਹੋਏ, ਇੱਥੋਂ ਦੇ ਜਿਹੜੇ ਲੁਟੇਰੀ ਜਮਾਤ ਦੇ ਨਾਲ ਰਲੇ ਹੋਏ ਦੱਲੇ ਲੋਕ ਆ, ਉਹਦੇ 'ਚ ਪ੍ਰਸ਼ਾਸਨ ਦੇ ਲੋਕ ਆਉਂਦੇ ਆ ਬਹੁਤ, ਤੇ ਉਹਦੇ ਤੇ ਆਮ ਸਮਾਜ ਦੇ ਵਿੱਚ ਵਿਗੜੇ ਹੋਏ ਲੋਕ ਆਉਂਦੇ ਆ, ਤੇ ਉਹ ਇਹਨਾਂ ਨੌਜਵਾਨਾਂ ਨੂੰ ਜਾਣੀ ਠੱਗਣ ਦਾ ਬਹੁਤ ਇਸ ਗੱਲ ਤੇ ਲਾਲਚ ਦੇ ਕੇ ਰੱਖਦੇ ਆ ਕਿ ਚਲੋ ਤੁਹਾਨੂੰ ਬਾਹਰ ਭੇਜਦੇ ਆ। ਕਿਸੇ ਮੁੰਡੇ ਨੂੰ ਕੁੜੀ ਦੀ ਆਈਲੈਟਸ ਕਰਨ ਤੇ ਕਹਿੰਦੇ ਆ ਵੀ ਤੂੰ ਪੈਸੇ ਲਾ ਦੇ, ਤੇ ਕਿਸੇ ਮੁੰਡੇ ਦੀ ਆਈਲੈਟਸ ਕਰਨ ਤੇ ਕੁੜੀ ਨੂੰ ਜਾਣੀ ਲਾਲਚ ਦਿੰਦੇ ਆ, ਕੁੜੀ ਦੇ ਪਰਿਵਾਰ ਨੂੰ ਲਾਲਚ ਦਿੰਦੇ ਆ ਕਿ ਤੁਸੀਂ ਪੈਸੇ ਲਾ ਦਿਓ ਤੇ ਤੁਹਾਨੂੰ ਬਾਹਰ ਲੈ ਜਾਵਾਂਗੇ। ਇਸੇ ਵਿੱਚੋਂ ਨਿਕਲਦੀ ਹੋਈ ਇੱਕ ਗੱਲ ਆ ਜਿਹੜੀ ਇੱਥੇ ਨੱਸੂਪੁਰ ਦਾ ਮੁੰਡਾ ਪਲਵਿੰਦਰ, ਪਲਵਿੰਦਰ ਹੈ ਜੀ, ਪਲਵਿੰਦਰ ਨਾਂ ਦਾ ਜਿਹੜਾ ਨੌਜਵਾਨ ਮੁੰਡਾ, ਉਹਦੀ ਇੱਕ ਫਤਿਹਪੁਰ ਦੇ ਪਰਿਵਾਰ ਨੇ, ਮੀਆਂ ਬੀਬੀ ਨੇ ਗੱਲ ਕਰਾਈ ਕਿ ਸਾਡੀ ਇੱਕ ਜਿਹੜੀ ਉਸ ਪਲਵਿੰਦਰ ਦੀ ਸਾਲੀ ਹੈ, ਉਹਦੇ ਘਰ ਵਾਲੀ ਦੀ ਭੈਣ ਆ, ਕਿ ਉਸ ਨੇ ਆਈਲੈਟਸ ਕਰ ਰਹੀ ਹੈ, ਉਹਨੇ ਬਾਹਰ ਜਾਣਾ, ਕਿ ਤੁਸੀਂ ਪੈਸਿਆਂ ਦੀ ਮਦਦ ਕਰ ਦਿਓ ਤੇ ਉਹ ਤੁਹਾਨੂੰ ਨਾਲ ਲੈ ਜੂਗੀ। ਤੇ ਅੱਜ ਕੱਲ੍ਹ ਹਰ ਪਰਿਵਾਰ 'ਚ ਇਹ ਲਾਲਚ ਜਾਗਿਆ ਹੋਇਆ ਤੇ ਹਰ ਬੰਦਾ ਸੁਪਨੇ ਲੈਂਦਾ ਬਾਹਰ ਦੇ, ਤੇ ਉਹਨਾਂ ਨੇ ਵੀ ਇਹਨਾਂ ਸੁਪਨਿਆਂ ਨੂੰ ਦੇਖਦੇ ਹੋਏ ਉਸ ਪਰਿਵਾਰ ਤੇ ਵਿਸ਼ਵਾਸ ਕੀਤਾ ਤੇ ਲੱਖਾਂ ਰੁਪਈਏ ਨੇ ਜਿਹੜੇ ਉਸ ਕੁੜੀ ਦੇ, ਉਸ ਪਰਿਵਾਰ ਦੇ ਖਾਤਿਆਂ 'ਚ ਪਾਏ ਆ। ਤੇ ਉਸ ਤੋਂ ਬਾਅਦ ਜਦੋਂ ਉਹ ਬਾਹਰ ਵੀ ਕੁੜੀ ਚਲੀ ਗਈ ਤੇ ਇੱਥੋਂ ਮੁੰਡੇ ਨੇ ਜਦੋਂ ਜਾਣ ਦੀ ਇੱਛਾ ਉਹਦੇ ਨਾਲ ਜ਼ਾਹਰ ਕੀਤੀ ਕਿ ਵੀ ਤੁਸੀਂ ਮੈਨੂੰ ਵੀ ਇੱਥੇ ਬਾਹਰ ਸੱਦੋ, ਤਾਂ ਉਸ ਲੜਕੀ ਨੇ ਇਹਨਾਂ ਨੂੰ ਕੋਰਾ ਜਵਾਬ ਦਿੱਤਾ ਤੇ ਇੱਥੋਂ ਤੱਕ ਕਿ ਉਹਨੂੰ ਪੈਸਿਆਂ ਤੋਂ ਵੀ ਜਵਾਬ ਦਿੱਤਾ। ਤੇ ਹੋਰ ਤਾਂ ਕੀ, ਇਸ ਪਰਿਵਾਰ ਨੂੰ ਤੇ ਉਸ ਮੁੰਡੇ ਨੂੰ ਉਸ ਲੜਕੀ ਵੱਲੋਂ ਆਪਦੇ WhatsApp ਤੇ, ਚੈਟ ਤੇ ਬਹੁਤ ਜਲੀਲ ਵੀ ਕੀਤਾ ਜਾਂਦਾ ਰਿਹਾ। ਤੇ ਉਹਦੀਆਂ ਜਿਹੜੀਆਂ ਆਪ ਹੁਦਰੀਆਂ ਨੇ, ਉਹਨਾਂ ਨੂੰ ਨਾ ਸਹਾਰਦੇ ਉਹ ਮੁੰਡੇ ਨੇ ਪਿਛਲੇ ਕੁਝ ਦਿਨ ਪਹਿਲਾਂ, 2 ਮਹੀਨੇ ਦੇ ਲਗਭਗ ਪਹਿਲਾਂ, ਉਹਨੇ ਆਪਣੇ ਆਪ ਜਿਹੜਾ ਗੋਲੀ ਮਾਰ ਕੇ ਸੁਸਾਈਡ ਕੀਤਾ, ਆਤਮ ਹੱਤਿਆ ਕੀਤੀ ਹੈ।
ਤੇ ਪਰਿਵਾਰ ਆ ਜਿਹੜਾ ਪੂਰਾ ਸਦਮੇ 'ਚ ਹੈ ਤੇ ਉਸ ਦਿਨ ਤੋਂ ਪਰਿਵਾਰ ਪੁਲਿਸ ਦੇ ਤੇ ਪ੍ਰਸ਼ਾਸਨ ਦੇ ਅੱਗੇ ਪਿੱਛੇ ਘੁੰਮ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਪਰ ਹਾਰ ਕੇ ਪਰਿਵਾਰ ਨੇ ਅੱਜ ਜਦੋਂ ਇਹ ਗੱਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕੋਲੇ ਕੀਤੀ ਤੇ ਅੱਜ ਉਹਦੇ 'ਚ ਇਹ ਸਾਫ਼ ਹੋ ਗਿਆ ਕਿ ਸੱਚੀ ਮੁੱਚੀ ਉਸ ਲੁਟੇਰੇ ਪਰਿਵਾਰ ਨਾਲ ਇੱਥੋਂ ਦਾ ਜਿਹੜਾ ਪੁਲਿਸ ਪ੍ਰਬੰਧ ਆ ਉਹ ਰਲਿਆ ਹੋਇਆ। ਤੇ ਹੁਣ ਅਸੀਂ 2 ਘੰਟੇ ਤੋਂ ਵੱਧ ਸਮੇਂ ਤੋਂ ਅਸੀਂ ਇੱਥੇ ਜਿਹੜਾ ਜਾਮ ਆ ਲਾਇਆ ਤੇ ਅੱਜ ਜਿਹੜਾ ਸੁੱਤਾ ਪ੍ਰਸ਼ਾਸਨ ਉਹ ਕੁਛ ਜਾਗਿਆ ਤੇ ਉਹ ਜਾਗਣ ਤੇ ਹੁਣ ਪਰਿਵਾਰ ਦੇ ਸਾਡੇ ਕੁਛ ਬੰਦੇ ਆ ਜਿਹੜੇ, ਉਹੀ SHO ਜਿਹੜਾ 2 ਮਹੀਨੇ ਤੋਂ ਗੱਲ ਸੁਣਨ ਲਈ ਨਹੀਂ ਸੀ ਤਿਆਰ, ਉਹ ਹੁਣ ਜਾਣੀ ਇਸ ਗੱਲ ਨਾਲ ਸਹਿਮਤੀ ਪ੍ਰਗਟਾ ਕੇ ਕਿ ਅਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜੇ ਦੋ ਮੀਆਂ ਬੀਬੀ ਆ ਪਿੰਡ ਫਤਿਹਪੁਰ ਦੇ, ਤੇ ਉਹਨਾਂ ਦਾ ਨਾਮ ਆ ਜਿਹੜਾ ਅਸੀਂ ਪਰਚੇ ਦੇ ਵਿੱਚ DDR ਕੱਟ ਕੇ 1 ਘੰਟੇ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਤੇ 3 ਦਿਨਾਂ ਦਾ ਉਹਨਾਂ ਨੇ ਸਮਾਂ ਮੰਗਿਆ ਕਿ ਅਸੀਂ 3 ਦਿਨਾਂ ਦੇ ਵਿੱਚ ਸਾਰੇ ਜਿਹੜੇ ਇਸ ਗੁੰਡਾ ਜਾਂ ਗੈਂਗ ਸਕੁਐਡ ਆ ਜਿਹੜਾ ਲੋਕਾਂ ਨੂੰ ਲੁੱਟਣ ਦਾ, ਤੇ ਇਹਨਾਂ ਨੂੰ ਜਿੰਨਾ ਵੀ ਸਾਤੋਂ ਹੋਇਆ ਅਸੀਂ ਫੜਾਂਗੇ। ਤੇ ਜੇ ਇਹ ਫੇਰ ਵੀ ਆਨਾਕਾਨੀ ਕਰਦੇ ਆ ਜਾਂ ਫੜਦੇ ਨਹੀਂ ਜਾਂ ਕਿਸੇ ਪ੍ਰੈਸ਼ਰ ਥੱਲੇ ਆ, ਦਬਾਅ ਥੱਲੇ ਆ, ਸਰਕਾਰੀ ਜਾਂ ਪੁਲਿਸ ਦੇ ਜਾਂ ਪੈਸੇ ਦੇ ਦਬਾਅ ਥੱਲੇ ਆ, ਤਾਂ ਫੇਰ ਅਸੀਂ 3 ਦਿਨਾਂ ਤੋਂ ਬਾਅਦ ਆ ਜਿਹੜਾ ਫੇਰ ਇੱਥੇ ਅਣਮਿੱਥੇ ਸਮੇਂ ਲਈ ਇਸ ਰੋਡ ਨੂੰ, ਇਸ ਜਗ੍ਹਾ ਤੇ ਧਰਨਾ ਲਾਵਾਂਗੇ ਤੇ ਜਾਮ ਕਰਾਂਗੇ ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ।
ਧੰਨਵਾਦ।
ਸਾਡੇ ਸਾਰੇ ਰਿਸ਼ਤੇਦਾਰ, ਸਾਡੇ ਪਿਆਰੇ ਮਿੱਤਰ ਉਸ ਸਮੇਂ ਸਦਮੇ ਦੇ ਵਿੱਚ ਹੁੰਦੇ ਆ ਤੇ ਇਹ ਜਿਹੜੇ ਇੱਥੋਂ ਦੇ ਅਫਸਰ ਆ, ਇਹ ਉਸ ਸਮੇਂ ਦੇ ਵਿੱਚ ਹੀ ਬਿਆਨ ਲਿਖਾਉਂਦੇ ਆ ਤਾਂ ਕਿ ਉਲਟੇ ਸਿੱਧੇ ਜਿਹੜੇ ਬਿਆਨ ਹੋਣ, ਤਾਂ ਕਿ ਅਸੀਂ ਦੂਜੀ ਧਿਰ ਤੋਂ ਵੀ ਕੁਛ ਨਾ ਕੁਛ ਲੈਣ ਯੋਗ ਹੋਈਏ, ਦੂਜੀ ਧਿਰ ਨੂੰ ਵੀ ਛੱਡਣ ਯੋਗ ਹੋਈਏ। ਸਾਡੇ ਤੇ ਵੱਡਾ ਜਿਹੜਾ ਕੁਹਾੜਾ, ਜਿਹਨੂੰ ਤੁਸੀਂ ਵੋਟਾਂ ਪਾ ਕੇ ਬਣਾਉਂਦੇ ਹੋ ਮੰਤਰੀ, ਉਹਨਾਂ ਮੰਤਰੀਆਂ ਦੀਆਂ ਸਿਫਾਰਸ਼ਾਂ ਦੇ ਨਾਲ ਜਿਹੜੇ ਲੋਕ ਸਾਨੂੰ ਲੁੱਟਦੇ ਆ ਤੇ ਸਾਨੂੰ ਕੁੱਟਦੇ ਵੀ ਆ। ਤੇ ਉਹੀ ਮੰਤਰੀ ਜਿਹੜੇ ਤੁਹਾਡੇ ਨਲੀ ਸੜੁੱਕ ਜਵਾਕਾਂ ਦੀਆਂ ਨਲੀਆਂ ਚੱਟਦੇ ਆ ਪਿੰਡਾਂ ਜਾ ਕੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਤੇ ਉਹਨਾਂ ਨੂੰ ਗੋਦੀ ਚੱਕਦੇ ਆ ਤੇ ਉਹਨਾਂ ਦੀਆਂ ਨਲੀਆਂ ਵੀ ਚੱਟਦੇ ਆ। ਪਰ ਜਦੋਂ ਵੋਟਾਂ ਲੈਂਦੇ ਆ ਤੇ ਵੋਟਾਂ ਲੈ ਕੇ ਅਗਲੇ ਦਿਨ ਤੁਹਾਨੂੰ ਮਿਲਣ ਦਾ ਵੀ ਸਮਾਂ ਨਹੀਂ ਦਿੰਦੇ। ਹਾਂ, ਦੂਜੀ ਗੱਲ, ਸਾਨੂੰ ਇਸ ਗੱਲ ਦਾ ਵੀ ਮਾਖਤ ਆ ਕਿ ਜਦੋਂ ਕਿਸਾਨ ਯੂਨੀਅਨ ਵਾਲੇ ਕਿਤੇ ਰੌਲਾ ਪਾਉਂਦੇ ਆ ਤੇ ਜਿਵੇਂ ਆਪਾ ਚ ਪਾਇਆ, ਪਰਿਵਾਰ ਬਾਰੇ ਕਿਸੇ ਨੂੰ ਨਹੀਂ ਪਤਾ ਵੀ ਕੀ ਹੋਇਆ, ਤੇ ਗਾਲਾਂ ਯੂਨੀਅਨ ਵਾਲਿਆਂ ਨੂੰ ਕੱਢਦੇ ਆ। ਇਹ ਯੂਨੀਅਨ ਵਾਲੇ ਹਰੇਕ ਥਾਵੇਂ ਧਰਨਾ ਲਾ ਕੇ ਬਹਿ ਜਾਂਦੇ ਆ। ਤੇ ਜਦੋਂ ਲੋਕਾਂ ਦੀ ਕੋਈ ਬਾਂਹ ਨਹੀਂ ਫੜਦਾ ਤਾਂ ਜਥੇਬੰਦੀਆਂ ਨੂੰ ਬਾਂਹ ਫੜਨੀ ਪੈਂਦੀ ਆ, ਕਿਉਂਕਿ ਜਥੇਬੰਦੀਆਂ ਦੇ ਇੱਕ ਸਮਾਜ ਦਾ ਹਿੱਸਾ, ਜਥੇਬੰਦੀ ਦਾ ਇੱਕ ਅੰਗ ਨੇ ਲੋਕ। ਤੇ ਸਾਨੂੰ ਲੋਕਾਂ ਦੀ ਗੱਲ ਸੁਣਨੀ ਵੀ ਪਊਗੀ ਤੇ ਉਹ ਗੱਲ ਕਰਨੀ ਵੀ ਪਊਗੀ ਤੇ ਇੱਥੋਂ ਦੇ ਲੁਟੇਰੇ ਪ੍ਰਸ਼ਾਸਨ ਤੋਂ ਮਨਾਉਣੀ ਵੀ ਪਊਗੀ। ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੀ ਰਜ਼ਾ ਦੇ ਨਾਲ ਉਹ ਮੁੰਡੇ ਇੱਥੋਂ ਜਿਹੜੇ ਗਏ ਆ, ਜਿਹੜਾ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ 2 ਘੰਟੇ ਦੇ ਵਿੱਚ ਵਿੱਚ ਜਿਹੜਾ ਪਰਚਾ ਕਰਕੇ ਤੁਹਾਨੂੰ ਦਵਾਂਗੇ, ਤੇ 3 ਦਿਨਾਂ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ 3 ਦਿਨਾਂ ਦੇ ਵਿੱਚ ਵਿੱਚ ਉਹਨਾਂ ਦੀ ਅਰੈਸਟ ਪਾਵਾਂਗੇ।
ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਹੈ, ਅਪੀਲ ਹੈ ਕਿ ਐਵੇਂ ਸਾਧ ਦੇ ਤਾਗਿਆਂ ਤੇ ਨਹੀਂ ਅਸੀਂ ਰਹਿਣਾ ਕਿ ਇਹ 3 ਦਿਨਾਂ 'ਚ ਹੁਣ ਫੜ ਲੈਣਗੇ, ਐਵੇਂ ਕਦੇ ਵੀ ਨਹੀਂ ਹੁੰਦਾ। ਤੁਸੀਂ ਕਰੋਗੇ ਤਿਆਰੀ, ਪਿੰਡ ਪਿੰਡ ਜਾ ਕੇ ਅਨਾਉਂਸਮੈਂਟਾਂ ਕਰੋਗੇ, ਆਪਾਂ ਤੈਅ ਕਰਕੇ ਉੱਠਾਂਗੇ ਵੀ ਕਿੰਨੀ ਤਰੀਕ ਨੂੰ ਦੁਬਾਰੇ ਇੱਥੇ ਜਿਹੜਾ ਫੇਰ ਧਰਨਾ ਲਾਉਣਾ। ਐਵੇਂ ਉਹਨਾਂ ਦੇ 3 ਦਿਨ ਜਾਂ 2 ਦਿਨਾਂ ਦੇ ਕਹਿਣ ਤੇ ਕੋਈ ਮਤਲਬ ਨਹੀਂ। ਉਹ ਆਪਾਂ ਦੇਖਣਾ ਕਿ ਦੁਬਾਰੇ ਵੱਡਾ ਧਰਨਾ ਲਾਉਣ ਦੀ ਤਿਆਰੀ ਆਪਾਂ ਕਿੰਨੇ ਦਿਨਾਂ 'ਚ ਕਰ ਸਕਦੇ ਹਾਂ। 3 ਦਿਨਾਂ 'ਚ ਕਰ ਸਕਦੇ ਹਾਂ, 4 ਦਿਨਾਂ 'ਚ ਕਰ ਸਕਦੇ ਹਾਂ, 5 ਦਿਨਾਂ 'ਚ ਕਰ ਸਕਦੇ ਹਾਂ, ਜਿੰਨੀ ਵੀ ਸਾਡੀ ਸਹਿਮਤੀ ਬਣੂਗੀ ਓਨੇ ਦਿਨਾਂ ਦੇ ਵਿੱਚ ਆਪਾਂ ਐਲਾਨ ਕਰਾਂਗੇ ਪਿੰਡਾਂ ਦੇ ਵਿੱਚ ਜਾ ਕੇ, ਅਖਬਾਰਾਂ ਦੇ ਵਿੱਚ ਜਾ ਕੇ, ਆਪਣੇ ਮੀਡੀਆ ਦੇ ਵਿੱਚ ਜਾ ਕੇ, ਤੇ ਦੱਸਾਂਗੇ ਕਿ ਜੇ ਉਸ ਦਿਨ ਤੱਕ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਨਾ ਪਾਈ ਗਈ ਤਾਂ ਆਪਾਂ ਫਿਰ ਦੁਬਾਰੇ ਇੱਥੇ ਫੇਰ ਬੈਠਾਂਗੇ ਤੇ ਪੱਕਾ ਬੈਠਾਂਗੇ ਤੇ ਐਵੇਂ ਟਰਾਲੀਆਂ ਨਹੀਂ ਲਾਵਾਂਗੇ, ਇਹਦੇ ਵਿੱਚ ਟੈਂਟ ਲਾ ਕੇ ਬੈਠਾਂਗੇ। ਇੱਥੇ ਹੀ ਸਾਡਾ ਲੰਗਰ ਹੋਊਗਾ, ਇੱਥੇ ਸਾਡੇ ਚਾਹ ਪਾਣੀ ਹੋਊਗਾ, ਇੱਥੇ ਹੀ ਸਾਡੇ ਬਿਸਤਰੇ ਹੋਣਗੇ, ਸਾਰੇ ਪ੍ਰਬੰਧ ਆ ਜਿਹੜੇ ਰਾਤ ਦੇ ਵੀ ਦਿਨ ਦੇ ਵੀ, ਇੱਥੇ ਹੀ ਆਪਾਂ ਬੈਠਾਂਗੇ ਤੇ ਇੱਥੇ ਹੀ ਆਪਣੇ ਸਪੀਕਰ ਹੋਣਗੇ। ਉਹ ਜਥੇਬੰਦੀ ਦੇਖੂਗੀ ਕਿ ਹੋਰ ਜਥੇਬੰਦੀਆਂ ਆਉਂਦੀਆਂ ਨੇ ਇੱਥੇ, ਸਾਥੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵਾਲੇ ਹੋਰ ਇੱਥੇ ਬੈਠੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਤੇ ਅਸੀਂ ਸੱਦ ਲਾਂਗੇ। ਇਸ ਗੱਲ ਦੀ ਪਰਵਾਹ ਨਾ ਕਰੋ ਕਿ ਅਸੀਂ ਘੱਟ ਆ। ਅੱਜ ਦਾ ਕੀ ਸੀਗਾ? ਅੱਜ ਦਾ ਕੱਲ੍ਹ ਅਸੀਂ ਪੀਪਲੀ ਗਏ ਆ, ਸਾਡੇ ਸਮਾਣਾ ਬਲਾਕ ਦੇ ਪ੍ਰਧਾਨ ਨੇ ਗੁਰਨਾਮ ਸਿੰਘ ਢੈਂਠ ਵਾਲਾ ਬੈਠੇ ਆ ਵਿੱਚ, ਤੇ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਆਹ ਕੇਸ ਹੈ, ਤੇ ਅਸੀਂ ਕਿਹਾ ਵੀ ਮੀਟਿੰਗ ਕਰਨੀ ਹੈ, ਆਪਾਂ ਸਾਰਿਆਂ ਨੂੰ ਪੁੱਛਣਾ ਤੇ ਅਗਲਿਆਂ ਦਾ ਦੁੱਖ ਤਕਲੀਫ ਆ ਜਿਹੜਾ ਉਹ ਸਾਂਝਾ ਕਰਨਾ, ਉਸ ਤੋਂ ਬਾਅਦ ਕੀ ਪ੍ਰੋਗਰਾਮ ਆ ਫਿਰ ਉਹ ਉਲੀਕਾਂਗੇ। ਚਲੋ ਪਰਿਵਾਰ ਵੱਲੋਂ ਇਸ ਗੱਲ ਦੀ ਤਿਆਰੀ ਸੀ ਕਿ ਅਸੀਂ ਧਰਨਾ ਲਾਉਣਾ ਜੀ, ਅਸੀਂ 3 ਦਿਨ ਨਹੀਂ ਇਹਨਾਂ ਨੂੰ ਦੇ ਸਕਦੇ, ਤੇ ਜਥੇਬੰਦੀ ਨੇ ਤੁਹਾਡੀ ਗੱਲ ਨਾਲ ਹਾਂ 'ਚ ਹਾਂ ਜਿਹੜੀ ਉਹ ਮਿਲਾਈ ਤੇ ਆਪਾਂ ਧਰਨਾ ਲਾਇਆ ਤੇ ਆਪਣੀ ਗੱਲ ਉਹਨਾਂ ਤੱਕ ਪਹੁੰਚੀ ਤੇ ਉਹ ਇੱਥੇ ਆਏ ਤੇ ਗੱਲ ਉਹਨਾਂ ਨੇ ਸੁਣੀ ਆ ਤੇ ਆਪਾਂ ਨੂੰ 2 ਘੰਟੇ ਵਾਸਤੇ ਉਹਨਾਂ ਨੇ ਕਿਹਾ ਤੇ ਇੱਥੇ ਬੈਠੋ, ਜੇ 2 ਘੰਟੇ ਦੇ ਵਿੱਚ ਨਹੀਂ ਸਾਡਾ ਕੰਮ ਹੁੰਦਾ ਤਾਂ ਆਪਾਂ ਫੇਰ ਦੁਬਾਰੇ ਉਵੇਂ ਆਪਣੀਆਂ ਜਿਹੜੀਆਂ ਟਰਾਲੀਆਂ ਨੇ ਤੇ ਉਵੇਂ ਹੀ ਲਾਵਾਂਗੇ ਤੇ ਉਵੇਂ ਹੀ ਬੈਠਾਂਗੇ ਤੇ ਇੱਥੇ ਹੀ ਆਪਾਂ ਵਿਚਾਲੇ ਬਿਸਤਰੇ ਲਾਵਾਂਗੇ।